ਹਾਂਜੀ ਸਾਥੀਓ, welcome ਹੈ ਤੁਹਾਡੇ ਆਪਣੇ YouTube channel ETT new update with Goldy ਤੇ। ਤੇ ਸਾਥੀਓ, ਇੱਕ ਤੁਹਾਡੇ ਤੱਕ ਜਾਣਕਾਰੀ ਲੈ ਕੇ ਆਏ ਹਾਂ, ਇਨਫੋਰਮੇਸ਼ਨ ਜਾਂ ਮੋਟੀਵੇਸ਼ਨਲ ਵੀਡੀਓ ਨੂੰ ਕਹਿ ਲਓ, ਚਾਹੇ ਥੋੜ੍ਹੀ ਜਿਹੀ ਜਾਣਕਾਰੀ ਸਾਂਝਾ ਕਰ ਸਕੀਏ, ਕਿਉਂਕਿ ਕਾਫੀ ਦੇਰ ਤੋਂ ਜਿਹੜੀ ਕਿ ਆਪਾਂ ਵੀਡੀਓ ਨਹੀਂ ਬਣਾਈ ਸੀਗੀ। ਤਾਂ ਉਸ ਸੰਬੰਧ ਵਿੱਚ ਆਪਾਂ ਜਿਹੜੀ ਕੀ ਹੈ ਬੈਕਲੋਗ ਨੂੰ ਲੈ ਕੇ ਨਵੀਂ ਜਿਹੜੀ ਹੈ ਵੀਡੀਓ ਬਣਾਉਣ ਜਾ ਰਹੇ ਹਾਂ। ਤਾਂ ਸਭ ਤੋਂ ਪਹਿਲੇ ਮੈਂ ਤੁਹਾਨੂੰ ਰਿਕੁਐਸਟ ਕਰਾਂਗਾ, ਜੇਕਰ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਿੰਕ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਤੁਹਾਡੇ ਸਾਰੇ ਬੈਕਲੋਗ ਸਾਥੀਆਂ ਤੱਕ ਤੁਹਾਡੀ ਜਿਹੜੀ ਇਹ ਵਾਲੀ ਵੀਡੀਓ ਹੈ ਔਰ ਇਨਫੋਰਮੇਸ਼ਨ ਹੈ ਉਹ ਪੁੱਜਦਾ ਹੋ ਸਕੇ। ਤਾਂ ਸਾਥੀਓ, ਮੈਂ ਉਮੀਦ ਕਰਾਂਗਾ ਜੇਕਰ ਲਾਸਟ ਤੱਕ ਤੁਹਾਨੂੰ ਜੇ ਵੀਡੀਓ ਅੱਛੀ ਲੱਗੀ ਹੋਵੇ ਤਾਂ ਲਾਈਕ ਜ਼ਰੂਰ ਕਰਕੇ ਜਾਇਆ ਜੇ ਔਰ ਆਪਣੇ ਜਿਹੜੇ ਫੀਡਬੈਕ ਹੈ ਔਰ ਮੈਸੇਜ ਦੇ ਥਰੂ, ਕਮੈਂਟ ਦੇ ਥਰੂ ਜ਼ਰੂਰ ਦੱਸ ਕੇ ਜਾਇਆ ਜੇ ਕਿ ਹੋਰ ਕਿੱਦਾਂ ਆਪਾਂ ਜਿਹੜੀ ਇਹ ਵੀਡੀਓ ਬਣਾ ਸਕਦੇ ਹਾਂ ਜਾਂ ਕਿਸ ਤਰ੍ਹਾਂ ਦੀ ਇਨਫੋਰਮੇਸ਼ਨ ਦੀ ਤੁਹਾਨੂੰ ਨੀਡ ਹੈ। ਤਾਂ ਕਾਫੀ ਡੀਮੋਟੀਵੇਟ ਬੈਠੇ ਸਾਥੀਆਂ ਨੂੰ ਦੱਸਣਾ ਚਾਹਾਂਗੇ ਕਿ ਜਿਸ ਅੱਜ ਆਪਾਂ ਜਿਹੜੀ ਸੰਬੰਧੀ ਗੱਲ ਕਰਨ ਜਾ ਰਹੇ ਹਾਂ, ਤੁਸੀਂ ਵੀਡੀਓ ਦੇ ਥੰਬਨੇਲ ਦੇ ਉੱਪਰ ਦੇਖ ਹੀ ਲਿਆ ਕਿ ਭਰਤੀ ਦੀ ਮੰਗ ਕੀ ਹੈ, ਤਾਜ਼ਾ ਸਥਿਤੀ ਜਿਹੜੀ ਕੀ ਹੈ, ਧਰਨਾ ਹੱਲ ਨਿਕਲਵਾ ਸਕਦਾ ਕਿ ਨਹੀਂ ਨਿਕਲਵਾ ਸਕਦਾ, ਬੈਕਲੋਗ ਦਾ ਫਾਈਲ ਦਾ ਸਟੇਟਸ ਕੀ ਹੈ, ਇਸ ਸੰਬੰਧੀ ਜਿਹੜੇ ਕਿ ਆਪਾਂ ਅੱਜ ਗੱਲ ਕਰਾਂਗੇ। ਤਾਂ ਸਾਰਿਆਂ ਨੂੰ ਪਤਾ ਹੀ ਹੈ ਕਿ ਬੈਕਲੋਗ ਦਾ ਜਿਹੜਾ ਕੰਮ ਹੈ ਉਹ ਕਾਫੀ ਲੰਬੇ ਸਮੇਂ ਤੋਂ ਅਟਕਿਆ ਹੋਇਆ ਹੈ ਅਤੇ ਆਪਾਂ ਉਮੀਦ ਕਰਾਂਗੇ, ਇਸ ਵੀਡੀਓ ਵਿੱਚ ਚਰਚਾ ਕਰਾਂਗੇ ਕਿ ਆਪਾਂ ਕਿਸ ਤਰ੍ਹਾਂ ਇਸ ਵੀਡੀਓ ਫਾਈਲ ਨੂੰ ਆਪਾਂ ਆਪਣੇ ਜਿਸ ਮੋੜ 'ਤੇ ਇਸ ਟਾਈਮ ਖੜ੍ਹੀ ਹੈ ਉਸ ਤੋਂ ਅਗਲੇ ਮੋੜ ਤੱਕ ਆਪਾਂ ਕਿਵੇਂ ਲੈ ਕੇ ਜਾ ਸਕਦੇ ਹਾਂ। ਸਭ ਤੋਂ ਪਹਿਲੇ ਭਰਤੀ ਦੀ ਮੰਗ ਕੀ ਕਹਿੰਦੀ ਹੈ? ਸਾਥੀਓ, ਸਾਰਿਆਂ ਨੂੰ ਪਤਾ ਹੈ, ਇਹਦਾ ਇੱਕੋ ਇੱਕ ਹੱਲ ਹੈਗਾ, ਇਹ ਸਾਰੇ ਕੁਐਸਚਨਾਂ ਦਾ ਇੱਕੋ ਇੱਕ ਹੱਲ ਹੈਗਾ। ਜਿੰਨੇ ਵੀ ਕੁਐਸਚਨ ਮੈਂ ਇਹਦੇ ਉੱਪਰ ਲੈ ਕੇ ਆਇਆ ਤੁਹਾਡੇ ਕੋਲ ਅੱਜ, ਭਰਤੀ ਦਾ ਚਾਹੇ ਉਹ ਮੰਗ ਕਹਿ ਲਓ, ਚਾਹੇ ਤਾਜ਼ਾ ਸਥਿਤੀ ਕਹਿ ਲਓ, ਜਾਂ ਕਿਵੇਂ ਧਰਨੇ ਦੇ ਥਰੂ ਹੱਲ ਨਿਕਲਦਾ, ਇਹ ਸਾਰਾ ਦਾ ਸਾਰਾ ਜਿਹੜਾ ਇੱਕ ਸਿਸਟਮ ਹੈ ਉਹ ਇੱਕ ਕੜੀ ਨਾਲ ਜੁੜਿਆ ਹੈ, ਉਹ ਆਪਣੇ ਧਰਨੇ ਨਾਲ ਜੁੜਿਆ ਹੋਇਆ ਹੈ। ਸਾਥੀਓ ਦੇਖੋ, ਜਿੰਨੀ ਦੇਰ ਆਪਾਂ ਘਰਾਂ 'ਚੋਂ ਬਾਹਰ ਨਾ ਨਿਕਲਾਂਗੇ ਉਨੀ ਦੇਰ ਸਰਕਾਰ ਨੇ ਆਪਾਂ ਨੂੰ ਕੁਛ ਨਹੀਂ ਦੇਣਾ। ਤੁਹਾਨੂੰ ਜਦੋਂ ਪਤਾ ਹੀ ਹੈ ਕਿ ਤੁਸੀਂ ਆਪਦੇ ਹੱਕਾਂ ਵਾਸਤੇ ਲੜਾਈ ਲੜ ਰਹੇ ਹੋ, ਬੈਕਲੋਗ ਵਾਲੇ ਸਾਥੀਆਂ ਨੂੰ ਖਾਸ ਕਰਕੇ ਇਹ ਹੋਣਾ ਚਾਹੀਦਾ ਵੀ ਜਦੋਂ ਤੁਹਾਡੇ ਹੱਕਾਂ ਦੀ ਗੱਲ ਨਹੀਂ ਸੀਗੀ, ਜਦੋਂ ਤੁਸੀਂ ਪਹਿਲੀ ਲਿਸਟ ਵਾਸਤੇ ਲੜੇ ਸੀਗੇ, ਉਦੋਂ ਤੁਸੀਂ ਆਪਦੇ ਵਾਸਤੇ ਨਾ ਲੜ ਕੇ ਦੂਜਿਆਂ ਵਾਸਤੇ ਲੜਦੇ ਪਏ ਸੀ। ਮੰਨਦੇ ਹਾਂ ਇਹ ਗੱਲ ਕਿ ਤੁਹਾਨੂੰ ਪਤਾ ਨਹੀਂ ਸੀਗਾ ਕਿ ਕੀ ਹੋ ਜਾਏਗਾ, ਬਟ ਅੱਜ ਜੋ ਸਥਿਤੀ ਆ ਰਹੀ ਹੈ ਉਹ ਇਹ ਹੈ ਵੀ ਤੁਸੀਂ ਆਪਣੇ ਹੱਕਾਂ ਲਈ ਅੱਗੇ ਨਾ ਆ ਕੇ, ਠੀਕ ਹੈ, ਉਹਨਾਂ ਦੇ ਹੱਕਾਂ ਲਈ ਜਿਹੜੀ ਪਹਿਲੀ ਲਿਸਟ ਸੀ ਉਹ ਪਵਾਤੀ ਅਤੇ ਆਪਣੇ ਹੱਕਾਂ ਲਈ ਤੁਸੀਂ ਬਾਹਰ ਨਹੀਂ ਨਿਕਲ ਰਹੇ। ਮੇਨ ਗੱਲ ਹੈ, ਮੰਗ ਇਹ ਕਹਿੰਦੀ ਹੈ ਕਿ ਤੁਸੀਂ ਰੋਡ 'ਤੇ ਆਓ, ਗਰਾਊਂਡ 'ਤੇ ਆਓ, ਗਰਾਊਂਡ 'ਤੇ ਆ ਕੇ ਜਿੰਨੀ ਜਲਦੀ ਹੱਲ ਹੋ ਸਕਦਾ ਉਨੀ ਜਲਦੀ ਇਹ ਜਿਹੜੇ ਪਿੱਛੇ ਸ਼ਾਤਰ ਬੈਠੇ ਆ ਆਪਣੇ, ਜਿਹੜੇ ਕੀ ਹੈ ਪੋਲੀਟੀਕਲ ਸ਼ਾਤਰ ਬੈਠੇ ਆ, ਉਹ ਆਪਾਂ ਨੂੰ ਆਪਣੀ ਮੰਜ਼ਿਲ ਤੱਕ ਨਹੀਂ ਪਹੁੰਚਾਉਣਗੇ।
ਤਾਜ਼ਾ ਸਥਿਤੀ ਇਹ ਹੈ ਪਰ ਜਿਹੜੀ ਆਪਣੀ ਫਾਈਲ ਦੀ, ਉਹ ਜਿਹੜੀ ਹੈ ਸੈਕਟਰੀ ਮੈਡਮ ਕੋਲ ਤੁਹਾਨੂੰ ਪਤਾ ਹੈ ਸਾਰਿਆਂ ਨੂੰ ਪਈ ਹੈ ਔਰ ਤੁਹਾਨੂੰ ਇਹ ਵੀ ਪਤਾ ਹੈ ਕਿ ਉਹ ਕਿੰਨੇ ਦਿਨ ਹੋ ਗਏ ਪਈ ਨੂੰ। ਜੇਕਰ ਧਰਨੇ ਦਾ ਇਕੱਠ ਉੱਥੇ ਜ਼ਿਆਦਾ ਹੁੰਦਾ, ਜਿੱਥੇ ਆਪਣੇ DPI ਬੈਠੇ ਹੈ ਯੂਨੀਅਨ ਵਾਲੇ ਪੱਕਾ ਧਰਨਾ ਲਗਾ ਕੇ, ਤਾਂ ਅੱਜ ਉਹ ਸਥਿਤੀ ਹੋਰ ਹੋਣੀ ਸੀ ਜੇਕਰ ਰਸ਼ ਔਰ ਆਪਣਾ ਕੇਡਰ ਜ਼ਿਆਦਾ ਹੁੰਦਾ। ਠੀਕ ਹੈ, ਹੁਣ ਨੋ ਡਾਊਟ ਹੁਣ ਤਿੱਖੇ ਐਕਸ਼ਨ ਵੀ ਹੋਣਗੇ, ਕੋਸ਼ਿਸ਼ ਕਰ ਰਹੀ ਹੈ ਟੀਮ ਆਪਣੀ ਯੂਨੀਅਨ, ਅਤੇ ਧਰਨਾ ਹੱਲ ਨਿਕਲਵਾ ਸਕਦਾ। ਯੈਸ ਆਫ ਕੋਰਸ, ਧਰਨਾ ਹੀ ਹੱਲ ਨਿਕਲਵਾਏਗਾ ਜਲਦੀ, ਕਿਉਂਕਿ ਹੁਣ ਵੋਟਾਂ ਦਾ ਟਾਈਮ ਹੈ, ਜਿਮਨੀ ਚੋਣਾਂ ਵੀ ਤਰਨ ਤਾਰਨ ਚੱਲ ਰਹੀਆਂ ਨੇ। ਤਾਂ ਇਹ ਸਾਰਾ ਕੁਝ ਕਿਉਂ ਹੋ ਰਿਹਾ? ਇਹ ਸਭ ਧਰਨਿਆਂ ਕਰਕੇ ਹੋ ਰਿਹਾ। ਸਾਥੀਓ ਦੇਖੋ, ਤੁਹਾਨੂੰ ਪਤਾ ਹੈ ਤਰਨ ਤਾਰਨ ਵਿਖੇ ਜਿਹੜਾ ਕੀ ਹੈ ਅਧਿਆਪਕਾਂ ਦੀ ਡਿਊਟੀਆਂ ਨੂੰ ਲੈ ਕੇ ਇੱਕ ਜਿਹੜੇ ਗੌਰਮੈਂਟ ਅਧਿਆਪਕ ਨੇ ਉਹਨਾਂ ਦੀ ਪਰਾਲੀ ਸਾੜਨ ਵਿੱਚ ਉਹਨਾਂ ਦੀ ਡਿਊਟੀ ਵਗੈਰਾ ਲਗਾਈ ਗਈ ਸੀ। ਤਾਂ ਤੁਸੀਂ ਸੁਣਿਆ ਹੋਣਾ ਕਿ ਵੀ ਉਹ ਵੀ ਡਿਊਟੀਆਂ ਰੱਦ ਕਰ ਦਿੱਤੀਆਂ ਗਈਆਂ ਨੇ। ਕਿਉਂ ਹੋਇਆ ਇਹ? ਧਰਨੇ ਦੇ ਬਾਬਤ ਹੋਇਆ। ਜੇਕਰ ਧਰਨਾ ਨਾ ਲੱਗਦਾ ਤਾਂ ਡਿਊਟੀਆਂ ਲੱਗ ਜਾਣੀਆਂ ਸੀਗੀਆਂ। ਸੋ ਇਹ ਕਹਿੰਦੇ ਹੈ ਬੈਕਲੋਗ ਟੀਮ ਏਕਾ ਜਿਹੜਾ ਹੈ ਸਭ ਤੋਂ ਉਹ ਵੱਡੀ ਚੀਜ਼ ਹੈ। ਏਕੇ ਵਿੱਚ ਆ ਕੇ ਤੁਹਾਨੂੰ ਸਾਰਿਆਂ ਨੂੰ ਚੱਲਣਾ ਪਏਗਾ ਔਰ ਇੱਕ ਅੱਛੀ ਰਣਨੀਤੀ ਬਣਾ ਕੇ, ਥੋੜ੍ਹੀ ਜਿਹੀ ਹੋਰ ਥੋੜ੍ਹੀ ਜਿਹੀ ਤਿੱਖੀ ਰਣਨੀਤੀ ਬਣਾ ਕੇ ਚੱਲਣਾ ਪਏਗਾ, ਜੇਕਰ ਤੁਸੀਂ ਦਸੰਬਰ ਦੇ ਵਿੱਚ ਜਾਂ ਨਵੇਂ ਸਾਲ 'ਤੇ ਆਪਣੇ ਜਿਹੜਾ ਕੀ ਹੈ ਸਕੂਲਾਂ ਵਿੱਚ ਜਾਣਾ ਚਾਹੁੰਦੇ ਹੋ। ਜੇਕਰ ਤੁਸੀਂ ਨਵੇਂ ਸਾਲ 'ਤੇ ਨਹੀਂ ਜਾਣਾ ਚਾਹੁੰਦੇ ਤਾਂ ਸਾਥੀਓ ਲਿਖ ਕੇ ਲੈ ਲਓ, ਇਹ ਸੈਸ਼ਨ ਪੂਰਾ ਕੰਪਲੀਟ ਹੋਏਗਾ। ਸੈਸ਼ਨ ਤੋਂ ਬਾਅਦ ਹੀ ਇਹ ਵੇਖਣਗੇ ਵੀ ਆਪਣੀ ਫਾਈਲ 'ਤੇ ਕੀ ਵਰਕ ਕਰਨਾ ਔਰ ਕੀ ਨਹੀਂ ਕਰਨਾ। ਜ਼ਰੂਰ ਮੇਰੀ ਗੱਲ ਕੌੜੀ ਲੱਗੇਗੀ, ਡੀਮੋਟੀਵੇਸ਼ਨ ਵਾਲੀ ਲੱਗੇਗੀ, ਬਟ ਸਾਥੀਓ ਮੋਟੀਵੇਸ਼ਨ ਇਹ ਵੀ ਹੈ ਕਿ ਤੁਸੀਂ ਘਰਾਂ 'ਚੋਂ ਬਾਹਰ ਨਹੀਂ ਨਿਕਲਦੇ ਪਏ। ਜਿੰਨੀ ਦੇਰ ਤੁਸੀਂ ਘਰਾਂ 'ਚੋਂ ਬਾਹਰ ਨਹੀਂ ਨਿਕਲਦੇ, ਉਨੀ ਦੇਰ ਸਰਕਾਰ ਨੇ ਆਪਦੇ ਹਿਸਾਬ ਨਾਲ ਕੰਮ ਕਰਨਾ ਹੈ ਔਰ ਅਫਸਰਾਂ ਕੋਲੋਂ ਕਰਵਾਉਣਾ ਹੈ। ਅਤੇ ਜੇਕਰ ਤੁਸੀਂ ਧਰਨੇ 'ਤੇ ਆਉਂਦੇ ਹੋ, ਆਪਣੀ ਸ਼ਮੂਲੀਅਤ ਦਿਖਾਉਂਦੇ ਹੋ, ਤਾਂ ਜਿਹੜਾ ਕੀ ਹੈ ਜਿੰਨੇ ਸਿਰ ਸਰਕਾਰ ਵੇਖੇਗੀ ਉਸ ਹਿਸਾਬ ਨਾਲ ਜਿਹੜਾ ਕੀ ਹੈ ਫੈਸਲਾ ਲਿੱਤਾ ਜਾਏਗਾ। ਬੈਕਲੋਗ ਦੀ ਫਾਈਲ ਸਾਥੀਓ ਸਾਈਨ ਨਾ ਹੋਣ ਦਾ ਇੱਕੋ ਇੱਕ ਕਾਰਨ ਹੈ ਕਿ ਆਪਾਂ ਘਰਾਂ 'ਚੋਂ ਬਾਹਰ ਨਹੀਂ ਨਿਕਲ ਰਹੇ ਔਰ ਸਰਕਾਰ ਆਪਣੀ ਮਰਜ਼ੀ ਨਾਲ ਆਪਦੀਆਂ ਤਨਖਾਹਾਂ ਜਿਹੜੀਆਂ ਬਚਾ ਰਹੀ ਹੈ ਅਤੇ ਆਪਣੇ ਜਿਹੜਾ ਕੀ ਹੈ ਧਰਨੇ ਦਾ ਜਿਹੜਾ ਬਹੁਤ ਜ਼ਿਆਦਾ ਲੋਕ ਵੀ ਡੀਮੋਟੀਵੇਟ ਹੋਏ ਹੈ। ਕਿਉਂ? ਕਿਉਂਕਿ ਧਰਨੇ 'ਤੇ ਵੀ ਰਸ਼ ਹੈ ਨਹੀਂ। ਆਪਾਂ ਕਹਿੰਦੇ ਹਾਂ ਆਪਾਂ ਜਾਵਾਂਗੇ, ਤੁਸੀਂ ਇਹ ਕਰੋ, ਯੂਨੀਅਨ ਵਾਲ ਉਹ ਕਰੋ, ਲੇਕਿਨ ਆਪਾਂ ਕੀ ਕਰ ਰਹੇ ਹਾਂ? ਆਪਾਂ ਕੁਛ ਨਹੀਂ ਕਰ ਰਹੇ ਨਾ, ਆਪਾਂ ਨੂੰ ਜਾਣਾ ਪਏਗਾ। ਸੋ ਮੇਨ ਗੱਲ ਇਹੀ ਸੀਗੀ। ਔਰ ਜਿਹੜੀ ਮੀਟਿੰਗ ਹੈ ਸੈਕਟਰੀ ਲੈਵਲ ਦੀ DPI ਨਾਲ, ਉਹ ਹੋ ਚੁੱਕੀ ਹੈ। ਦੋ ਤਿੰਨ ਵਿਭਾਗ ਬੈਠੇ ਸੀਗੇ। ਮੀਟਿੰਗ ਦਾ ਸੰਬੰਧ ਤੁਹਾਨੂੰ ਦੱਸਦਾ ਕਿ ਵੀ ਹੋ ਚੁੱਕੀ ਹੈ, ਲੇਕਿਨ ਉਹ ਕਰਨਗੇ, ਅਸੀਂ ਕਰ ਰਹੇ ਹਾਂ, ਕਰ ਰਹੇ ਹਾਂ, ਪਿਛਲੇ ਕਿੰਨੇ ਦਿਨਾਂ ਤੋਂ ਕਰ ਰਹੇ ਹਾਂ, ਲੇਕਿਨ ਉਹ ਹੋ ਨਹੀਂ ਰਿਹਾ। ਉਹ ਤੁਹਾਡੇ ਸਦਕਾ ਹੀ ਹੋਣਾ, ਰਾਈਟ? ਤਾਂ ਸਾਥੀਓ ਇਹੀ ਜਾਣਕਾਰੀ ਸੀਗੀ। ਬਾਕੀ ਜਿੰਨੀਆਂ ਵੀ ਜਾਣਕਾਰੀ ਹੋਣਗੀਆਂ ਤੁਹਾਨੂੰ ਇਸ ਚੈਨਲ ਦੇ ਥਰੂ ਨੈਕਸਟ ਵੀ ਮਿਲਣਗੀਆਂ। ਔਰ ਸਾਥੀਓ ਜੇਕਰ ਤੁਸੀਂ ਲੰਬੀ ਅਤੇ ਵੱਡੀ ਲਿਸਟ ਲੈਣੀ ਹੈ ਤਾਂ ਇਹਦੇ ਵਾਸਤੇ ਤੁਹਾਨੂੰ ਬਾਹਰ ਨਿਕਲਣਾ ਪਏਗਾ। ਇੱਕੋ ਇੱਕ ਹੱਲ ਹੈ ਕਿ ਧਰਨਾ ਲਗਾਓ ਅਤੇ ਸੀਟਾਂ ਪਾਓ, ਧਰਨਾ ਲਗਾਓ ਅਤੇ ਬੈਕਲੋਗ ਬਚਾਓ ਔਰ ਪਾਓ, ਬੈਕਲੋਗ ਦੀ ਲਿਸਟਾਂ ਨਿਕਲਵਾਓ। ਠੀਕ ਹੈ, ਤਾਂ ਆਪਾਂ ਹੁਣ ਇਹੀ ਗੱਲ ਕਰਾਂਗੇ ਜਿਹੜੀ ਗੱਲ ਹੈ, ਪਹਿਲੇ ਨੋਟ ਜੁਆਇਨਿੰਗ ਡਾਟਾ ਆਉਣਾ ਨਹੀਂ ਆਉਣਾ, ਉਹ ਸਰ ਬਾਅਦ ਦੀਆਂ ਗੱਲਾਂ ਨੇ, ਸਾਰੀਆਂ ਸਭ ਬਾਅਦ ਦੀਆਂ ਗੱਲਾਂ ਨੇ। ਲੇਕਿਨ ਸਭ ਤੋਂ ਪਹਿਲੇ ਜਿਹੜੀਆਂ ਪੋਸਟਾਂ ਡੀ ਰਿਜ਼ਰਵ ਦਾ ਪ੍ਰੋਸੈਸ ਹੈ ਉਹ ਹੋਏਗਾ, ਤਾਂ ਉਸ ਤੋਂ ਬਾਅਦ ਜਿਹੜੀ ਕਿ ਲਿਸਟਾਂ ਤੁਹਾਨੂੰ ਵੇਖਣ ਨੂੰ ਮਿਲ ਸਕਦੀਆਂ ਨੇ। ਨੋ ਡਾਊਟ ਕਿ 2364 ਵੀ ਚੱਲ ਰਹੀ ਹੈ ਨਾਲ ਨਾਲ, 2364 ਇੱਕ ਸੀਨੀਅਰ ਭਰਤੀ ਹੈ, ਮੇਬੀ ਉਹਨਾਂ ਦਾ ਵੀ ਕੰਮ ਪਹਿਲੇ ਹੋਵੇ, ਪਰ ਜੇਕਰ ਤੁਸੀਂ ਆਪਣਾ ਕੰਮ ਜਲਦੀ ਕਰਵਾਉਣਾ ਤਾਂ ਤੁਹਾਨੂੰ ਜਿਹੜਾ ਕੀ ਹੈ ਧਰਨੇ ਦੇ ਵਿੱਚ ਸ਼ਮੂਲੀਅਤ ਕਰਨੀ ਹੀ ਪਏਗੀ। ਤੁਸੀਂ ਚਾਹੇ 5 ਦਿਨ ਕੱਢ ਕੇ ਆਓ, 4 ਦਿਨ ਕੱਢ ਕੇ ਆਓ, 3 ਦਿਨ ਕੱਢ ਕੇ ਆਓ, ਧਰਨੇ 'ਤੇ ਇਕੱਠ ਵਿਖਾਓ ਤਾਂ ਕਿ ਆਪਣੀ ਯੂਨੀਅਨ ਵੀ ਸੋਲਿਡ ਹੋ ਸਕੇ ਔਰ ਆਪਣੇ ਜਿਹੜੇ ਐਕਸ਼ਨ ਹੈ ਹੋਰ ਤਿੱਖੇ ਕਰ ਸਕਣ। ਉਹ ਯੂਨੀਅਨ ਆਪਣੇ ਸਿਰ 'ਤੇ ਹੀ ਹੈ। ਉਹ ਯੂਨੀਅਨ ਨੂੰ ਜੇਕਰ ਆਪਾਂ ਬੰਦੇ ਦਿਖਾਵਾਂਗੇ ਤਾਂ ਉਹ ਤਿੱਖੇ ਤੋਂ ਤਿੱਖਾ ਐਕਸ਼ਨ ਕਰਨ ਲਈ ਵੀ ਤਿਆਰ ਬੈਠੇ ਨੇ। ਲੇਕਿਨ ਉਹ ਕਿਉਂ ਘਾਬਰ ਜਾਂਦੇ ਆ, ਕਿਉਂ ਉਹਨਾਂ ਦਾ ਜਿਹੜਾ ਹੌਸਲਾ ਬੁਲੰਦ ਨਹੀਂ ਹੁੰਦਾ? ਕਿਉਂਕਿ ਆਪਾਂ ਧਰਨੇ 'ਤੇ ਸ਼ਮੂਲੀਅਤ ਨਹੀਂ ਕਰਦੇ, ਆਪਾਂ ਇਕੱਠ ਨਹੀਂ ਕਰਦੇ। ਦੇਖੋ ਸਾਥੀਓ, ਜੇਕਰ DPI ਦੀ ਬਿਲਡਿੰਗ 'ਤੇ ਵੀ ਚੜ੍ਹਨਾ ਪੈ ਗਿਆ ਤਾਂ ਧਰਨੇ ਦਾ ਇਕੱਠ, ਥੱਲੇ ਵੀ ਤਾਂ ਪ੍ਰੈਸ਼ਰ ਹੋਣਾ ਚਾਹੀਦਾ। ਥੱਲੇ ਇੰਨਾ ਪ੍ਰੈਸ਼ਰ ਹੋਏਗਾ ਤਾਂ ਉੱਤੇ ਚੜ੍ਹਿਆ ਬੰਦਾ ਕੀ ਕਰੂਗਾ, ਰਾਈਟ? ਤਾਂ ਇਸ ਕਰਕੇ ਜਿਹੜੀਆਂ ਬਾਕੀ ਵੀ ਭਰਤੀਆਂ ਕੰਪਲੀਟ ਹੋਈਆਂ ਨੇ ਪਹਿਲੇ, ਉਹ ਧਰਨੇ ਦੇ ਬੇਸ 'ਤੇ ਹੋਈਆਂ ਨੇ। ਆਪਾਂ ਨੂੰ ਇਸ ਹੁਣ ਸਮਝ ਜਾਣਾ ਚਾਹੀਦਾ, 3 ਸਾਲ ਹੋ ਗਏ ਅਤੇ ਆਪਾਂ ਨੂੰ ਹੁਣ ਸਮਝ ਜਾਣਾ ਚਾਹੀਦਾ ਕਿ ਜਲਦੀ ਤੋਂ ਜਲਦੀ ਆਪਾਂ ਇਕੱਠ ਕਰਕੇ ਆਪਾਂ ਬੈਕਲੋਗ ਪ੍ਰਾਪਤ ਕਰ ਸਕੀਏ। ਸੋ ਅਗਲੀ ਜਾਣਕਾਰੀ ਲਈ ਅਗਲੀ ਵੀਡੀਓ ਵਿੱਚ ਮਿਲਾਂਗੇ। ਧੰਨਵਾਦ ਸਾਥੀਓ।
ਬਹੁਤ ਵਧੀਆ ਸਾਥੀਓ।
ਹਾਂ ਸਾਥੀਓ, ਇੱਕ ਗੱਲ ਹੋਰ ਮੈਂ ਤੁਹਾਨੂੰ ਦਿਖਾਉਣਾ ਚਾਹਾਂਗਾ ਕਿ ਜਿਹੜੀ ਸਰਕਾਰ ਗੱਲ ਕਰਦੀ ਸੀ ਪਹਿਲੇ, ਸਰਕਾਰ ਗੱਲ ਇਹ ਕਰਦੀ ਸੀ ਕਿ ਸਾਡੇ ਜਿਹੜੇ ਸਿੰਗਲ ਟੀਚਰ ਸਕੂਲ ਕੋਈ ਨਹੀਂ ਰਹੇ, ਹੁਣ ਟੀਚਰਾਂ ਦੀ ਸਾਨੂੰ ਲੋੜ ਨਹੀਂ ਹੈ ਅਤੇ ਅਸੀਂ ਵਾਧੂ ਟੀਚਰ ਪਾ ਚੁੱਕੇ। ਉਹਦਾ ਇੱਕ ਪੁਖਤਾ ਸਬੂਤ ਅੱਜ ਦੀ ਡੇਟ ਵਿੱਚ ਮੈਂ ਤੁਹਾਨੂੰ ਦਿਖਾਵਾਂਗਾ। ਆਹ ਦੇਖੋ, ਇਹ ਅੱਜ ਦੇ ਦੇਸ਼ ਦੇ ਹਾਲਾਤ ਨੇ ਸਕੂਲਾਂ ਦੇ। ਤੁਸੀਂ ਪੰਜਾਬ ਦਾ ਮੈਂ ਹਾਈਲਾਈਟ ਕੀਤਾ, 2431 ਸਕੂਲ ਇੱਦਾਂ ਦੇ ਨੇ ਜਿਹਦੇ 'ਚੋਂ ਡਾਟਾ ਨਿਕਲ ਕੇ ਆਇਆ ਕਿ ਜਿਹਦੇ ਵਿੱਚ ਸਿੰਗਲ ਟੀਚਰ ਸਕੂਲ ਪਾਏ ਗਏ ਹੈ। ਤਾਂ ਸਾਥੀਓ, ਨੋ ਡਾਊਟ ਪੋਸਟਾਂ ਬਹੁਤ ਪਈਆਂ ਨੇ, ਲੈਣੀਆਂ ਆਪਾਂ ਨੇ। ਸਰਕਾਰ ਸਿਰਫ ਤਨਖਾਹਾਂ ਬਚਾ ਰਹੀ ਹੈ, ਆਪਣਾ ਪੈਸਾ ਬਚਾ ਰਹੀ ਹੈ, ਆਪਣਾ ਫਾਈਨੈਂਸ਼ੀਅਲ ਸਿਸਟਮ ਨੂੰ ਬਚਾ ਰਹੀ ਹੈ, ਲੇਕਿਨ ਉਹ ਫਾਈਨੈਂਸ਼ੀਅਲ ਸਿਸਟਮ ਇਹਨਾਂ ਦਾ ਗੜਬੜਾਇਆ ਹੋਇਆ, ਜਿਸ ਕਰਕੇ ਆਪਾਂ ਨੂੰ ਨੌਕਰੀਆਂ 'ਤੇ ਨਹੀਂ ਭੇਜਿਆ ਜਾ ਰਿਹਾ। ਤਾਂ ਤੁਸੀਂ ਆਹ ਦੇਖ ਸਕਦੇ ਹੋ ਸਾਥੀਓ, 2431 ਸਕੂਲ ਤਾਂ ਸਿੰਗਲ ਟੀਚਰ ਹੈ ਅਤੇ ਮੰਨ ਕੇ ਚੱਲਿਓ ਉੱਥੇ ਇੱਕ ਇੱਕ ਵੀ ਸੀਟ ਹੋਵੇ ਤਾਂ 2431 ਸੀਟਾਂ ਹੋਰ ਬਣਦੀਆਂ ਨੇ ਆਪਣੀਆਂ ਇਹ ਵਾਲੀਆਂ ਹੀ। ਬਾਕੀ ਤਾਂ ਛੱਡ ਹੀ ਦੋ, ਗੱਲਾਂ ਹੋਰ ਕਿੰਨੀਆਂ ਹੈਗੀਆਂ ਨੇ। ਤਾਂ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਜਿੰਨੀ ਜਲਦੀ ਹੋ ਸਕੇ ਆਪਣਾ ਤੁਸੀਂ ਜਲਦੀ ਤੋਂ ਜਲਦੀ ਧਰਨੇ 'ਤੇ ਪਹੁੰਚੋ, ਧਰਨੇ ਦੀ ਗਿਣਤੀ ਨੂੰ ਵਧਾਓ ਅਤੇ ਆਪਣੀਆਂ ਪੋਸਟਾਂ ਲੈ ਕੇ ਆਪਦੀ ਜੇਬ ਵਿੱਚ ਪਾਓ ਅਤੇ ਸਕੂਲਾਂ ਵਿੱਚ ਜਾਓ। ਸੋ ਸਾਥੀਓ, ਜੇਕਰ ਜਾਣਕਾਰੀ ਚੰਗੀ ਲੱਗੀ ਹੋਵੇ, ਇਨਫੋਰਮੇਸ਼ਨ ਵੀਡੀਓ ਲੱਗੀ ਹੋਵੇ, ਮੀਟਿੰਗ ਵਗੈਰਾ ਹੋ ਚੁੱਕੀ ਹੈ ਅਤੇ ਸਾਰਾ ਕੁਝ ਅੱਛਾ ਲੱਗਿਆ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਜੇ ਔਰ ਆਪਣੇ ਵੈਲਿਊਏਬਲ ਜਿਹੜੇ ਫੀਡਬੈਕਸ ਹੈ ਉਹ ਕਮੈਂਟਸ ਦੇ ਥਰੂ ਜ਼ਰੂਰ ਦੱਸ ਕੇ ਜਾਇਆ ਜੇ। ਔਰ ਮੈਰਿਟ ਬਾਰੇ ਸਰ ਸਾਥੀਓ, ਜਦੋਂ ਮੈਰਿਟ ਆਣੀ ਹੋਈ ਆ ਜਾਏਗੀ। ਬਾਕੀ ਮੈਰਿਟ ਬਾਰੇ ਮੇਰੀ ਸਾਰੀ ਵੀਡੀਓ ਜਿਹੜੀਆਂ ਨੇ ਪਹਿਲੇ ਬਣ ਚੁੱਕੀਆਂ ਨੇ, ਉਹ ਤੁਸੀਂ ਦੇਖ ਲੈਣਾ ਮੇਰੇ ਚੈਨਲ 'ਤੇ ਜਾ ਕੇ ਅਤੇ ਤੁਹਾਨੂੰ ਸਭ ਕੁਝ ਕਲੀਅਰ ਹੋ ਜਾਏਗਾ ਸ਼ੀਸ਼ੇ ਤਰ੍ਹਾਂ ਵੀ ਕੀ ਚੀਜ਼ ਕਿੱਥੇ ਜਾ ਸਕਦੀ ਹੈ। ਤਾਂ ਧੰਨਵਾਦ ਸਾਥੀਓ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਧੰਨਵਾਦ।